ਟ੍ਰੇਨਿੰਗ ਪੀਰੀਅਡ ਕੰਪਲੀਟ ਹੋਇਆ, ਉਹਨਾਂ ਨੇ ਤੁਹਾਨੂੰ ਸਿੱਧਾ ਕਲੈਕਟਰ ਡੀਸੀ ਦੀ ਕੁਰਸੀ ਤੇ ਬਿਠਾ ਦੇਣਾ। ਤੁਸੀਂ ਲੱਗ ਗਏ ਸੀ, ਸਾਰਾ ਕੁਝ ਕਲੀਅਰ ਸੀ। ਤੇ ਇਹ ਸਵਾਲ ਹੈ ਵੀ ਜੇ ਇਹ ਐਵੇਂ ਮਾਮਲਾ ਨਾ ਨਿਕਲਦਾ ਤੇ ਫਿਰ ਕੀ ਇਹ ਲੱਗੀ ਰਹਿੰਦੀ? ਫਿਰ ਡੀਸੀ ਸਾਰੀ ਉਮਰ ਡੀਸੀ ਲੱਗੀ ਰਹਿੰਦੀ ਤੇ ਐਵੇਂ ਫਿਰ ਰੋਬ ਝਾੜਦੀ ਜਾਂ ਆਪਣੀ ਜਿਹੜੀ ਪਾਵਰ ਹੈ ਉਹਦੀ ਦੁਰਵਰਤੋਂ ਕਰਦੀ।
ਮਸਲੇ ਸੁਲਝਾਉਣ ਦੀ ਥਾਂ ਮਸਲੇ
ਹਾਂ, ਔਰ ਉਹ ਵੀ ਸਤਨਾਮ ਯੂਪੀਐਸਸੀ ਵਰਗੀ ਪ੍ਰੀਖਿਆ ਹੋਵੇ, you UPSC ਵਰਗੀ ਸੰਸਥਾ ਹੋਵੇ, ਵੀ ਉਹਦੇ 'ਚ ਯਾਰ ਆ ਇੰਨਾ ਕੁਝ ਤੁਸੀਂ ਦੇਖਿਆ ਹੀ ਕੱਖ ਨਹੀਂ,
ਕਿ ਉਹਨਾਂ ਪੱਤਰਕਾਰਾਂ ਦੀ ਕੀਤੀ ਹੋਈ ਕਮਾਲ ਦਾ ਅਸਰ ਇੱਥੋਂ ਤੱਕ ਪੈ ਗਿਆ ਕਿ ਯੂਪੀਐਸਸੀ ਦੇ ਜਿਹੜੇ ਚੇਅਰਮੈਨ ਸੀ ਮਨੋਜ ਸੋਨੀ, ਉਹਨਾਂ ਨੂੰ ਪੰਜ ਸਾਲ ਪਹਿਲਾਂ ਇਸਤੀਫਾ ਦੇਣਾ ਪੈ ਗਿਆ।
ਛੱਡ ਕੇ ਭੱਜ। ਤੁਸੀਂ ਪੰਜ ਸਾਲ ਯਾਰ ਤੁਸੀਂ ਯੂਪੀਐਸਸੀ ਦੇ ਚੇਅਰਮੈਨ ਦੀ ਕੁਰਸੀ ਤੇ ਬੈਠੇ ਹੋ, ਤੁਹਾਡੇ ਕੋਲ ਪੰਜ ਸਾਲ ਕੰਮ ਕਰਨ ਦਾ ਵਕਤ ਪਿਆ ਹੋਵੇ, ਯਾਰ ਕੌਣ ਛੱਡਦਾ?
ਕਿ ਯੂਪੀਐਸਸੀ 'ਚ ਤਾਂ ਉਹ ਕੱਪੜੇ ਤੱਕ ਜਿਹੜੇ ਆ ਨਾਪਦੇ ਆ ਕਿ ਕੱਪੜੇ ਤੋਂ ਹੀ ਪਹਿਚਾਣ ਲੈਂਦੇ ਆ, ਕੱਪੜੇ ਤੋਂ ਹੀ ਜੱਜਮੈਂਟ ਕਰ ਲੈਂਦੇ ਆ।
ਹਾਂ, ਇਹ ਤੁਸੀਂ ਗੱਲ ਬਹੁਤ ਸਹੀ ਫੜੀ।
ਜਦੋਂ ਉੱਥੇ ਜੱਜਮੈਂਟ ਹੁੰਦੀ,
ਹਾਂ, ਜਿਹੜਾ ਇੰਟਰਵਿਊ ਹੁੰਦੀ ਹੈ, ਯੈਸ।
ਉਹ ਤਾਂ ਕੱਪੜੇ ਤੋਂ ਹੀ ਪਹਿਚਾਣ ਲੈਂਦੇ ਆ ਵੀ ਇਹ ਲਾਇਕ ਆ ਕਿ ਨਹੀਂ। ਪਰ ਐਡੀ ਵੱਡੀ ਜਿਹੜੀ ਆ ਇਹ ਧਾਂਦਲੀ ਹੋ ਗਈ ਉਹਨਾਂ ਦੇ ਸਾਹਮਣੇ, ਇਹ ਪਤਾ ਨਹੀਂ ਲੱਗਿਆ ਆਖਰਕਾਰ ਕਾਰਨ ਕੀ ਲੱਗ ਰਿਹਾ।
ਤੇ ਹੁਣ ਗੱਲ ਇਹੀ ਹੈ ਕਿ ਸਤਨਾਮ ਦਰਸ਼ਕ ਵੀ ਜਾਣਨਾ ਚਾਹੁੰਦੇ ਕਿ ਇਹ ਫਸੀ ਕਿਵੇਂ, ਹੈਨਾ? ਇਹ ਖੋਜੀ ਪੱਤਰਕਾਰਤਾ ਦਾ ਕਮਾਲ ਹੈ। ਦੇਖੋ, ਯੂਪੀਐਸਸੀ ਦੀ ਪ੍ਰੀਖਿਆ ਕਲੀਅਰ ਕੀਤੀ ਇਹਨੇ, ਰੈਂਕ ਵੀ ਆ ਗਿਆ ਤੇ ਸਿਲੈਕਟ ਹੋ ਗਈ ਕਿ ਤੁਸੀਂ ਆਈਏਐਸ ਅਫਸਰ ਬਣ ਗਏ। ਪਰ ਆਈਏਐਸ ਅਫਸਰ ਬਣਨ ਤੋਂ ਪਹਿਲਾਂ ਕੀ ਹੁੰਦਾ, ਤੁਹਾਨੂੰ ਟ੍ਰੇਨਿੰਗ ਦਿਵਾਉਂਦੇ ਆ ਉਹ।
ਰਾਓ ਜੀ, ਇੱਕ ਹੋਰ ਵੀ ਇੱਥੇ ਗੱਲ ਹੈ ਕਿ ਜਿਹੜੀ ਇਹ ਤਿਆਰੀ ਹੁੰਦੀ ਹੈ ਇਸ ਪੇਪਰ ਦੀ, ਉਹ ਜਿਵੇਂ ਸੂਈ ਦੇ ਨੱਕੇ ਵਿੱਚੋਂ ਬੰਦਾ ਨਿਕਲਦਾ ਉਵੇਂ ਉਸ ਵੱਲੋਂ ਜਿਹੜੀ ਤਿਆਰੀ ਕਰਨੀ ਪੈਂਦੀ ਹੈ ਉਮੀਦਵਾਰ ਵੱਲੋਂ। ਤਾਂ ਇੱਥੇ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਇਹਨੇ ਤਿਆਰੀ ਕਿਸ ਤਰੀਕੇ ਨਾਲ ਕਰੀ ਹੋਊਗੀ, ਜਦੋਂ ਉਹ ਐਡੀ ਗੇਮ ਲਾ ਗਈ, ਕੀ ਤਿਆਰੀ ਕਰਕੇ ਪੇਪਰ ਦਿੱਤੇ ਹੋਣਗੇ ਜਾਂ ਪੇਪਰਾਂ 'ਚ ਵੀ ਧਾਂਦਲੀ ਹੋਈ ਹੋਏਗੀ।
ਕੋਈ ਇਮਤਿਹਾਨ ਤੁਸੀਂ ਬਾਰ੍ਹਵੀਂ ਵਾਰ ਦੇ ਰਹੇ ਹੋ ਤਾਂ ਤੁਸੀਂ ਦੇਖੋ ਕਿ ਤੁਸੀਂ ਪੜ੍ਹਦੇ ਤਾਂ ਹੈਗੇ ਹੀ ਹੋ ਨਾ। ਦੇਖੋ, ਇੱਕ ਪੜ੍ਹਨਾ ਤਾਂ ਚਲੋ ਹੈਗਾ ਸੀ, ਪਰ ਉਸ ਹਿਸਾਬ ਦੇ ਨਾਲ ਤੁਹਾਡਾ ਰੈਂਕ ਨਹੀਂ ਆ ਰਿਹਾ ਸੀ ਤੇ ਇੱਕ ਤੁਹਾਡੇ ਚਾਂਸ ਸਾਰੇ ਜਿਹੜੇ ਸੀਗੇ ਉਹ ਨਿਕਲ ਗਏ ਸੀ, ਤੁਹਾਨੂੰ ਇੱਕ ਹੋਰ ਚਾਂਸ ਚਾਹੀਦੇ ਸੀ। ਉਹਦੇ ਕਰਕੇ ਇਹ ਬੀਬੀ ਨੇ ਇਹ ਸਾਰਾ ਕੁਝ ਕੀਤਾ,
ਰਾਓ ਜੀ, ਕਿਵੇਂ ਦੇਖਦੇ ਹੋ ਕਿ ਲੋਕ ਬਹੁਤ ਸਾਰੇ ਜਿਹੜੇ ਆ ਗਲਤ ਤਰੀਕੇ ਅਪਣਾ ਲੈਂਦੇ ਆ ਕਿ ਮੈਂ ਜਲਦ ਜਿਹੜਾ ਸਫਲ ਹੋ ਜਾਵਾਂ, ਪਰ ਉਹੀ ਰਸਤਾ ਜਿਹੜਾ ਗਲਤ ਅਪਣਾਉਂਦੇ ਆ ਉਹ ਕਿਤੇ ਨਾ ਕਿਤੇ ਨਿੱਕੀ ਚੂਕ ਰਹਿ ਜਾਂਦੀ ਹੈ ਕਿ ਸਾਰੀਆਂ ਹੀ ਪੋਲਾਂ ਖੋਲ ਕੇ ਰੱਖ ਦਿੰਦੀ ਆ। ਅਜਿਹਾ ਹੀ ਮਾਮਲਾ ਜਿਹੜਾ ਹੁਣ ਪੂਜਾ ਖੇੜਕਰ ਦਾ ਆਇਆ, ਕਿਵੇਂ ਦੇਖਦੇ ਹੋ?
ਸਾਰੇ ਜਾਲੀ ਸਰਟੀਫਿਕੇਟ ਬਣਾਏ, ਇੱਥੋਂ ਤੱਕ ਕਿ ਆਪਣੇ ਮੰਮੀ ਡੈਡੀ ਦਾ ਨਾਂ ਵੀ ਬਦਲਤਾ, ਐਡਰੈਸ ਬਦਲਤਾ, ਆਧਾਰ ਕਾਰਡ ਬਦਲਤੇ, ਮੋਬਾਈਲ ਨੰਬਰ ਬਦਲਤਾ, ਈਮੇਲ ਆਈਡੀ ਤੱਕ ਬਦਲਤੀ। ਮਤਲਬ ਜਿਹੜੀ ਇਹਦੀ ਪੁਰਾਣੀ ਪਹਿਚਾਣ ਸੀ ਨਾ, ਇਹਨੇ ਉਹ ਸਾਰੀ ਬਦਲਤੀ।
ਬਹੁਤ ਸਾਰੇ ਲੋਕ ਆ ਜਿਹੜੇ ਉਹ ਸੁਪਨਾ ਦੇਖਦੇ ਆ ਕਿ ਵੱਡਾ ਬਣਿਆ ਜਾਵੇ, ਪਰ ਵੱਡਾ ਬਣਨ ਦੇ ਲਈ ਕਈ ਜਿਹੜੇ ਗਲਤ ਰਸਤੇ ਤੱਕ ਅਪਣਾ ਲੈਂਦੇ ਆ, ਪਰ ਜਿਵੇਂ ਹੀ ਉਹਨਾਂ ਦੀਆਂ ਪੋਲਾਂ ਖੁੱਲਦੀਆਂ ਜਾਂ ਉਸ ਬਾਰੇ ਕੋਈ ਜਾਣਕਾਰੀ ਸਾਹਮਣੇ ਆਉਂਦੀ ਹੈ ਤਾਂ ਉਹ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੰਦੀ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਪੂਜਾ ਖੇੜਕਰ ਦਾ, ਜੋ ਕਿ ਆਈਏਐਸ ਅਧਿਕਾਰੀ ਬਣੀ ਸੀ, ਪਰ ਕਿਤੇ ਨਾ ਕਿਤੇ ਇਸ ਅਹੁਦੇ ਲਈ ਜੋ ਸਹਿਣਸ਼ੀਲਤਾ ਜਾਂ ਜੋ ਹਾਜ਼ਮਾ ਹੁੰਦਾ ਹੈ ਉਹ ਕਿਤੇ ਨਾ ਕਿਤੇ ਪੂਜਾ ਖੇੜਕਰ ਜਿਹੜੀ ਆ ਹਾਸਲ ਨਹੀਂ ਕਰ ਪਾਈ, ਪਰ ਇਸ ਦੇ ਲਈ ਜਿਹੜੇ ਆ ਉਸਦੀ ਪਹਿਲਾਂ ਹੀ ਪੋਲ ਖੁੱਲ੍ਹ ਗਈ। ਇਸ ਤੇ ਗੱਲ ਕਰਾਂਗੇ ਤਾਂ ਸਾਡੇ ਸੀਨੀਅਰ ਪੱਤਰਕਾਰ ਨੇ ਰਾਓ ਬਰਿੰਦਰ ਬੈਨੀਪਾਲ ਜੀ, ਉਹ ਸਾਡੇ ਨਾਲ ਇਸ ਤੇ ਚਰਚਾ ਕਰਨਗੇ। ਰਾਓ ਜੀ, ਕਿਵੇਂ ਦੇਖਦੇ ਹੋ ਕਿ ਲੋਕ ਬਹੁਤ ਸਾਰੇ ਜਿਹੜੇ ਆ ਗਲਤ ਤਰੀਕੇ ਅਪਣਾ ਲੈਂਦੇ ਆ ਕਿ ਮੈਂ ਜਲਦ ਜਿਹੜਾ ਸਫਲ ਹੋ ਜਾਵਾਂ, ਪਰ ਉਹੀ ਰਸਤਾ ਜਿਹੜਾ ਗਲਤ ਅਪਣਾਉਂਦੇ ਆ ਉਹ ਕਿਤੇ ਨਾ ਕਿਤੇ ਨਿੱਕੀ ਚੂਕ ਰਹਿ ਜਾਂਦੀ ਹੈ ਕਿ ਸਾਰੀਆਂ ਹੀ ਪੋਲਾਂ ਖੋਲ੍ਹ ਕੇ ਰੱਖ ਦਿੰਦੀ ਹੈ। ਅਜਿਹਾ ਹੀ ਮਾਮਲਾ ਜਿਹੜਾ ਹੁਣ ਪੂਜਾ ਖੇੜਕਰ ਦਾ ਆਇਆ, ਕਿਵੇਂ ਦੇਖਦੇ ਹੋ ਇਸ ਨੂੰ?
ਸਤਨਾਮ, ਇਹ ਪੂਜਾ ਖੇੜਕਰ ਦਾ ਮੈਟਰ ਬੜਾ ਇਸ ਵੇਲੇ ਪੂਰੇ ਆਲ ਓਵਰ ਇੰਡੀਆ 'ਚ ਕਾਫੀ ਇਹ ਹੌਟ ਟੌਪਿਕ ਹੈ ਅੱਜ ਕੱਲ੍ਹ 'ਚ ਨਾ, ਖਬਰਾਂ ਦੇ ਵਿੱਚ ਵੀ, ਪਰ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੈ। ਉਹ ਆਪਾਂ ਦੱਸਾਂਗੇ ਅੱਜ ਕਿ ਇਹ ਹੈ ਕੀ ਹੈ, ਗੱਲਬਾਤ ਕੀ ਹੈ। ਪਰ ਉਹ ਜਿਹੜੀ ਤੁਸੀਂ ਗੱਲ ਕਰਦੇ ਹੋ ਠੀਕ ਹੈ, ਕਿਉਂਕਿ ਦੇਖੋ ਯੂਪੀਐਸਸੀ ਦੀ ਪ੍ਰੀਖਿਆ ਕਲੀਅਰ ਕਰਕੇ ਤੁਸੀਂ ਆਈਏਐਸ ਬਣਦੇ ਆ। ਇਹ ਵੀ ਟ੍ਰੇਨੀ ਆਈਏਐਸ ਸੀਗੀ ਪੂਜਾ ਖੇੜਕਰ, ਪਰ ਟ੍ਰੇਨਿੰਗ ਦੇ ਦੌਰਾਨ ਹੀ ਇਹਨੇ ਕੁਝ ਐਸੇ ਰੋਬ ਜੇ ਝਾੜਤੇ ਤੇ ਐਸੀਆਂ ਚੀਜ਼ਾਂ ਕਰ ਲੀਆਂ ਵੀ ਇਹ ਨਿਗਾਹ 'ਚ ਆ ਗਈ। ਨਿਗਾਹ 'ਚ ਆਈ ਤੇ ਬਾਅਦ ਦੇ ਵਿੱਚ ਇਹਦੀ ਪੋਲ ਖੁੱਲ ਗਈ, ਤੇ ਪੋਲ ਇਹ ਖੁੱਲੀ ਕਿ ਪਤਾ ਲੱਗਿਆ, ਸਾਹਮਣੇ ਆਈ ਗੱਲ ਵੀ ਇਹਨੇ ਬਾਰਾਂ ਵਾਰ ਯੂਪੀਐਸਸੀ ਦਾ ਪੇਪਰ ਅਟੈਂਪਟ ਕੀਤਾ ਤੇ ਦੋ ਹਜ਼ਾਰ ਬਾਈ 'ਚ ਜਿਹੜਾ ਪੇਪਰ ਹੋਇਆ ਸੀ ਉਹਦੇ 'ਚ ਇਹਦਾ ਨੰਬਰ ਅੱਠ ਸੌ ਇਕਾਹਠ ਕੁਛ ਇੰਨਾ ਕੁ ਆਇਆ ਸੀਗਾ, ਮਤਲਬ ਇਹ ਸਿਲੈਕਟ ਹੋ ਗਈ ਸੀ।
ਜੀ,
ਪਰ ਹੁਣ ਬਾਰਾਂ ਵਾਰ ਕਿਵੇਂ ਆ ਗਈ ਤੇ ਉਹਦੇ ਲਈ ਕੀ ਕੀਤਾ? ਇਹ ਇੱਕ ਥੋੜੀ ਜਿਹੀ ਲੰਬੀ ਸਟੋਰੀ ਆ। ਇਹਨੇ ਆਪਣੇ ਸਾਰੇ ਜਾਲੀ ਸਰਟੀਫਿਕੇਟ ਬਣਾਏ ਇੱਥੋਂ ਤੱਕ ਕਿ ਆਪਣੇ ਮੰਮੀ ਡੈਡੀ ਦਾ ਨਾਂ ਵੀ ਬਦਲਤਾ, ਐਡਰੈਸ ਬਦਲਤਾ, ਆਧਾਰ ਕਾਰਡ ਬਦਲਤੇ, ਮੋਬਾਈਲ ਨੰਬਰ ਬਦਲਤਾ, ਈਮੇਲ ਆਈਡੀ ਤੱਕ ਬਦਲਤੀ।
ਜੀ, ਜੀ,
ਮਤਲਬ ਜਿਹੜੀ ਇਹਦੀ ਪੁਰਾਣੀ ਪਹਿਚਾਣ ਸੀ ਨਾ, ਇਹਨੇ ਉਹ ਸਾਰੀ ਬਦਲਤੀ।
ਜੀ,
ਕਿਉਂ ਬਦਲੀ? ਕਿਉਂਕਿ ਆਈਏਐਸ ਬਣਨ ਦਾ ਇੱਕ ਗੁਬਾਰ ਮਨ ਨੂੰ ਚੜਿਆ ਹੋਇਆ ਸੀ ਕਿ ਮੈਂ ਆਈਏਐਸ ਬਣ ਕੇ ਮੈਂ ਕਲੈਕਟਰ ਲੱਗੂ, ਮੈਂ Deputycommissioner ਲੱਗੂ ਤੇ ਮੈਂ ਰੋਬ ਝਾੜਿਆ ਕਰੂੰ।
ਹੂੰ
ਆਹ ਤਮੰਨਾ ਸੀਗੀ ਇਹਦੀ।
ਜੀ,
ਆਈਏਐਸ ਬਣ ਕੇ, ਕਲੈਕਟਰ ਬਣ ਕੇ ਜਾਂ ਡੀਸੀ ਬਣ ਕੇ ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਥੋੜੀ ਸੀ, ਰੋਬ ਮਾਰਨ ਦੀ ਭਾਵਨਾ ਸੀ ਵੀ ਮੈਂ ਮੈਂ ਜ਼ਿਲ੍ਹੇ ਦੀ ਮਾਲਕਣ ਬਣ ਜਾਣਾ, ਜੋ ਪਹਿਲੇ ਦਿਨ ਇਹ ਦਿਖਾਤਾ ਹਨਾ।
ਬਿਲਕੁਲ ਜੋ ਪਹਿਲੇ ਦਿਨ ਹੀ ਦਿਖਾਤਾ।
ਤੇ ਪਹਿਲੀ ਗੱਲ ਤਾਂ ਚਲੋ ਠੀਕ ਹੈ, ਇਹ ਮੈਟਰ ਸਾਹਮਣੇ ਆ ਗਿਆ, ਪਰ ਸਤਨਾਮ ਸਵਾਲ ਇਹ ਹੈ ਜੇ ਨਾ ਆਉਂਦਾ ਯਾਰ ਮੈਟਰ ਸਾਹਮਣੇ ਤੇ ਮਤਲਬ ਫਿਰ ਤਾਂ ਫਿਰ ਤਾਂ ਇਹਨੇ ਲੱਗ ਹੀ ਗਿਆ ਸੀ, ਕਿਉਂਕਿ ਕਲੀਅਰ ਸੀ, ਟ੍ਰੇਨਿੰਗ ਤੇ ਹੈਗੀ ਸੀ, ਟ੍ਰੇਨਿੰਗ ਪੀਰੀਅਡ ਕੰਪਲੀਟ ਹੋਇਆ, ਉਹਨਾਂ ਨੇ ਤੁਹਾਨੂੰ ਸਿੱਧਾ ਕਲੈਕਟਰ ਡੀਸੀ ਦੀ ਕੁਰਸੀ ਤੇ ਬਿਠਾ ਦੇਣਾ, ਤੁਸੀਂ ਲੱਗ ਗਏ ਸੀ, ਸਾਰਾ ਕੁਝ ਕਲੀਅਰ ਸੀ।
ਬਿਲਕੁਲ, ਜਿਹੜੀ ਜ਼ਿਲ੍ਹੇ 'ਚ ਲੱਗਣਾ ਸੀ ਫਿਰ ਉੱਥੇ ਕੀ ਬਿਲਕੁਲ,
ਤੇ ਇਹ ਸਵਾਲ ਹੈ ਵੀ ਜੇ ਇਹ ਐਵੇਂ ਮਾਮਲਾ ਨਾ ਨਿਕਲਦਾ ਤੇ ਫਿਰ ਕੀ ਇਹ ਲੱਗੀ ਰਹਿੰਦੀ? ਫਿਰ ਡੀਸੀ ਸਾਰੀ ਉਮਰ ਡੀਸੀ ਲੱਗੀ ਰਹਿੰਦੀ ਤੇ ਐਵੇਂ ਫਿਰ ਰੋਬ ਝਾੜਦੀ ਆ, ਆਪਣੀ ਜਿਹੜੀ ਪਾਵਰ ਹੈ ਉਹਦੀ ਦੁਰਵਰਤੋਂ ਕਰਦੀ।
ਕਿੰਨੇ ਮਸਲੇ ਸੁਲਝਾਉਣ ਦੀ ਥਾਂ ਮਸਲੇ ਹੋਰ ਬਣਾਉਣ ਦੀ।
ਹਾਂ, ਔਰ ਉਹ ਵੀ ਸਤਨਾਮ ਯੂਪੀਐਸਸੀ ਵਰਗੀ ਪ੍ਰੀਖਿਆ ਹੋਵੇ, you UPSC ਵਰਗੀ ਸੰਸਥਾ ਹੋਵੇ, ਵੀ ਉਹਦੇ 'ਚ ਯਾਰ ਆ ਇੰਨਾ ਕੁਝ ਤੁਸੀਂ ਦੇਖਿਆ ਹੀ ਕੱਖ ਨਹੀਂ।
ਹਾਂਜੀ।
ਤੁਸੀਂ ਦੇਖਿਆ ਹੀ ਨਹੀਂ ਕਿ ਉਹ ਬੰਦਾ ਤਾਂ ਸਾਰੇ ਜਾਲੀ ਸਰਟੀਫਿਕੇਟ ਬਣਾਈ ਫਿਰਦਾ, ਅੰਗਹੀਣ ਤੱਕ ਦੇ ਸਰਟੀਫਿਕੇਟ ਜਾਲੀ, ਓ ਬੀ ਸੀ ਕੈਟਾਗਰੀ ਦਾ ਸਰਟੀਫਿਕੇਟ ਜਾਲੀ ਹੈ, ਤੇ ਤੁਸੀਂ ਕੁਝ ਦੇਖਿਆ ਹੀ ਨਹੀਂ।
ਹੂੰ ਜੀ।
ਚਲੋ ਹੁਣ ਆਪਾਂ ਦੱਸਦੇ ਹਾਂ ਕਿਉਂਕਿ ਇਹ ਹੈ ਮਾਜਰਾ।
ਆਪਾਂ ਇੱਧਰ ਨੂੰ ਵੀ ਗੱਲ ਕਰਾਂਗੇ, ਪਹਿਲਾਂ ਇਹ ਥੋੜਾ ਜਿਹਾ ਇਹ ਇਸ ਤੇ ਆਂਦੇ ਆ ਕਿ ਇਹ ਫਸੀ ਕਿਵੇਂ ਆ ਤੇ ਕਿਵੇਂ ਆਡੀ ਲੈ ਕੇ ਪਹੁੰਚੀ ਤੇ ਕਿਵੇਂ ਜਿਹੜੀ ਉਸ ਤੇ ਪਹਿਲੇ ਦਿਨ ਹੀ ਲਾਲ ਬੱਤੀ ਲਾਤੀ ਤੇ ਜਿਹੜਾ ਅੱਗੇ ਸੀਨੀਅਰ ਕਲੈਕਟਰ ਸੀਗਾ ਉਹਦਾ ਜਿਹੜਾ ਸੋਫਾ ਤੱਕ ਬਾਹਰ ਕਢਾ ਦਿੱਤਾ।
ਹਾਂ, ਫਸੀ ਕਿਵੇਂ ਹੈ ਨਾ। ਬਹੁਤ। ਹਾਂ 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 ਹੁਣ ਇਹੀ ਇਹੀ ਗੱਲ ਹੈ। ਹੁਣ ਇਹ ਦਰਸ਼ਕਾਂ ਨੂੰ ਵੀ ਹੋਣਾ ਕਿ ਯਾਰ ਵੀ ਫਸੀ ਕਿਵੇਂ ਹੈ ਨਾ, ਵੀ ਜੇ ਪਤਾ ਹੀ ਨਹੀਂ ਲੱਗਿਆ ਤਾਂ ਕਿਵੇਂ। ਅਸਲ 'ਚ ਉਹ ਪੱਤਰਕਾਰਾਂ ਦੀ ਖੋਜ ਖੋਜ ਦਾ ਕਮਾਲ ਆ ਨਾ, ਪੱਤਰਕਾਰਾਂ ਨੇ ਕੱਢ ਲਈ।
ਹਾਂਜੀ, ਬਿਲਕੁਲ।
ਤੇ ਹੁਣ ਗੱਲ ਇਹੀ ਹੈ ਕਿ ਸਤਨਾਮ ਦਰਸ਼ਕ ਵੀ ਜਾਣਨਾ ਚਾਹੁੰਦੇ ਕਿ ਇਹ ਫਸੀ ਕਿਵੇਂ ਹੈ ਨਾ, ਇਹ ਖੋਜੀ ਪੱਤਰਕਾਰਤਾ ਦਾ ਕਮਾਲ ਹੈ।
ਹੂੰ ਬਿਲਕੁਲ।
ਦੇਖੋ, ਯੂਪੀਐਸਸੀ ਦੀ ਪ੍ਰੀਖਿਆ ਕਲੀਅਰ ਕੀਤੀ ਇਹਨੇ, ਰੈਂਕ ਵੀ ਆ ਗਿਆ ਤੇ ਸਿਲੈਕਟ ਹੋ ਗਈ ਕਿ ਤੁਸੀਂ ਆਈਏਐਸ ਅਫਸਰ ਬਣ ਗਏ।
ਹੂੰ
ਪਰ ਆਈਏਐਸ ਅਫਸਰ ਬਣਨ ਤੋਂ ਪਹਿਲਾਂ ਕੀ ਹੁੰਦਾ, ਤੁਹਾਨੂੰ ਟ੍ਰੇਨਿੰਗ ਦਿਵਾਉਂਦੇ ਆ ਉਹ, ਮਤਲਬ ਤੁਹਾਨੂੰ ਐਜ਼ ਏ ਟ੍ਰੇਨੀ, ਜਿਵੇਂ ਕੋਈ ਡਾਕਟਰ ਐਮਬੀਬੀਐਸ ਕਰਦਾ ਨਾ, ਉਹ ਉਹਨੂੰ ਕੁਝ ਸਮਾਂ ਐਜ਼ ਏ ਟ੍ਰੇਨੀ ਡਾਕਟਰ ਰਹਿਣਾ ਪੈਂਦਾ।
ਜੀ ਹੂੰ
ਇਸੇ ਤਰੀਕੇ ਨਾਲ as a trainee IAS ਰਹਿਣਾ ਪੈਣਾ ਸੀ ਇਹਨੂੰ ਵੀ, ਜਿਵੇਂ ਬਾਕੀ ਦੇ ਰਹਿੰਦੇ ਨੇ। ਤੇ ਪੂਨੇ 'ਚ ਇਹਨੂੰ ਬਤੌਰ ਟ੍ਰੇਨੀ ਸਹਾਇਕ ਕਲੈਕਟਰ ਲਾਤਾ, ਜਿਹਨੂੰ ਆਪਾਂ ਜੇ ਪੰਜਾਬੀ ਪੰਜਾਬ 'ਚ ਸਮਝਣਾ ਹੋਵੇ ਵੀ Deputycommissioner ਦਾ ਸਹਾਇਕ ਲੱਗ ਗਿਆ ਨਾ, ਜਿਵੇਂ ਏਡੀਸੀ ਕਹਿ ਦਿੰਦੇ ਆਪਾਂ, ਤੇ ਉਹ ਵੀ ਹੋਵੇ ਟ੍ਰੇਨਿੰਗ ਤੇ, ਤੇ ਲਾਤਾ ਇਹਨੂੰ।
ਜੀ, ਏਡੀਸੀ ਬਿਲਕੁਲ। ਹੂੰ
ਤੇ ਇਹ ਮੈਡਮ ਜੀ ਨੇ ਕਿਉਂਕਿ ਰੋਬ ਝਾੜਨ ਦਾ ਗੁਬਾਰ ਸੀ ਮਨ ਦੇ ਵਿੱਚ ਹੈ ਨਾ, ਇਹ ਵੀ ਐਦਾਂ ਕਰਨਾ, ਤੇ ਵੀ ਇਹਨੂੰ ਹੋ ਗਿਆ ਕਿ ਆਪਾਂ ਤਾਂ ਚਲੋ ਹੁਣ ਕਲੀਅਰ ਆ, ਆਪਾਂ ਨੂੰ ਕੌਣ ਹਟਾ ਸਕਦਾ, ਹੁਣ ਤਾਂ ਸਭ ਕੁਝ ਓਕੇ ਹੋ ਗਿਆ, ਕਿਸੇ ਨੇ ਪੁੱਛੇ ਨਹੀਂ ਸਰਟੀਫਿਕੇਟ, ਆਪਾਂ ਹੁਣ ਮਾਲਕ ਆ।
ਹੂੰ ਹੂੰ
ਇਹ ਬਸ ਉਹੀ ਫੀਲਿੰਗ ਚੱਕ ਗਈ।
ਹੂੰ
ਇਹਨੇ ਕੀ ਕੀਤਾ ਜੀ, ਪਹਿਲੇ ਹੀ ਜਾਂਦੇ ਆਪਣੇ ਜਿਹੜਾ ਦਫ਼ਤਰ ਦਾ ਇੰਚਾਰਜ ਸੀ ਉਹਨੂੰ ਮੈਸੇਜ ਕਰਦੀ ਹੈ ਇਹ।
ਜੀ।
ਮੈਸੇਜ ਕਰਕੇ ਕਹਿੰਦੀ ਕਿ ਮੇਰਾ ਇੱਕ ਕੈਬਨ ਇਸ ਤਰੀਕੇ ਦਾ ਹੋਣਾ ਚਾਹੀਦਾ, ਇਸ ਤਰੀਕੇ ਦੀ ਕੁਰਸੀ ਸੋਫਾ ਹੋਣਾ ਚਾਹੀਦਾ, ਕਾਰ ਮੇਰੀ ਠੀਕ ਹੋਣੀ ਚਾਹੀਦੀ ਆ, ਠੀਕ ਹੈ, ਤੇ ਸਾਰੀਆਂ ਜਿਹੜੀਆਂ ਜੋ ਵੀ ਗੱਲਾਂ ਸੀਗੀਆਂ ਵੀ ਆਹ ਠੀਕ ਹੋਣਾ ਚਾਹੀਦਾ। ਤੇ ਉੱਤੋਂ ਇਹ ਉਹ ਵੀ ਲਿਖਦੀ ਆ ਕਿ ਮੇਰੇ ਦਫ਼ਤਰ ਆਉਣ ਤੋਂ ਪਹਿਲਾਂ ਪਹਿਲਾਂ ਮਤਲਬ ਵੀ ਇਹ ਕੰਮ ਹੋ ਜਾਣਾ ਚਾਹੀਦਾ।
ਹੂੰ
ਤੇ ਚਲੋ ਵੀ ਹੁਣ ਜਿਹੜਾ ਇੰਚਾਰਜ ਸੀ ਉਹ ਵਿਚਾਰਾ ਕੀ ਕਰਦਾ, ਉਹਨੇ ਜਿਵੇਂ ਨਾ ਕਿਵੇਂ ਕਰਵਾਤਾ।
ਜੀ।
ਫਿਰ ਹੋਇਆ ਇੱਕ ਦਿਨ ਕੀ, ਕਿਉਂਕਿ ਇਹ ਏਡੀਸੀ ਸੀਗੀ ਟ੍ਰੇਨਿੰਗ ਤੇ, ਇਸ ਤੋਂ ਵੱਡਾ ਤਾਂ ਡੀਸੀ ਸੀ।
ਹੂੰ ਬਿਲਕੁਲ।
ਉਹ ਜਿਹੜਾ ਡੀਸੀ ਸੀਗਾ ਉੱਥੇ ਪੂਨੇ ਦਾ ਜ਼ਿਲ੍ਹੇ ਦਾ, ਤੇ ਉਹ ਇੱਕ ਦਿਨ ਆਇਆ ਨਹੀਂ, ਗੈਰ ਹਾਜ਼ਰ ਸੀ।
ਜੀ।
ਤੇ ਤੇ ਮੈਡਮ ਜੀ ਪਿੱਛੇ ਚਲੇ ਗਏ ਦਫ਼ਤਰ 'ਚ, ਤੇ ਮੈਡਮ ਜੀ ਨੇ ਸਾਰਾ ਸਿਸਟਮ ਚੇਂਜ ਕਰਾਤਾ, ਕੁਰਸੀਆਂ ਚੇਂਜ ਕਰਾਤੀਆਂ ਉਹਦੀਆਂ ਵੀ, ਤੇ ਬੈੱਡ ਸੋਫੇ ਆਪਣੀ ਮਰਜ਼ੀ ਦੇ ਅਨੁਸਾਰ ਦੇ ਨਾਲ ਉਹ Deputycommissioner ਵਾਲਾ ਕਮਰਾ ਬਦਲਤਾ, ਬਦਲੇ ਦਿੱਤਾ।
ਜੀ। ਓਕੇ। ਜੀ।
ਫਿਰ ਕੀ ਹੋਇਆ, ਫਿਰ ਇਹਦੇ ਕੋਲ ਗੱਡੀ ਸੀ ਆਡੀ, ਆਡੀ ਦੇ ਉੱਤੇ ਮੈਡਮ ਜੀ ਨੇ ਲਾ ਲਈ ਲਾਲ ਬੱਤੀ ਪਹਿਲਾਂ ਹੀ, ਟ੍ਰੇਨਿੰਗ ਤੇ ਲਾ ਲਈ, ਟ੍ਰੇਨਿੰਗ ਤੇ ਲਾ ਲਈ, ਉਹ ਵੀ ਪ੍ਰਾਈਵੇਟ ਆਪਣੀ ਤੇ।
ਹੂੰ ਜੀ, ਪ੍ਰਾਈਵੇਟ ਤੇ ਉਹ ਵੀ, ਉਹ ਵੀ ਪ੍ਰਾਈਵੇਟ ਤੇ। ਜੀ।
ਅੱਛਾ, ਮਹਾਰਾਸ਼ਟਰ ਸਰਕਾਰ ਦਾ ਲੋਗੋ ਜਿਹੜਾ ਇੱਕ ਸਟੀਕਰ ਸੀ ਉਹ ਲਾ ਲਿਆ ਤੇ ਉੱਪਰੋਂ ਹੂਟਰ ਵੀ ਲਵਾ ਲਿਆ।
ਹੂੰ ਜੀ।
ਉਹ ਚੀਜ਼ਾਂ ਕਰਕੇ ਆਈ ਤੇ ਹੁਣ ਜਦੋਂ ਦੂਜੇ ਦਿਨ ਕਲੈਕਟਰ ਆਇਆ, ਉਹਨੇ ਦੇਖਿਆ ਕਿ ਆਹ ਕੀ।
ਹੂੰ
ਜਦੋਂ ਰਿਪੋਰਟ ਮੰਗਿਆ, ਉਹਨੂੰ ਪਤਾ ਲੱਗ ਗਿਆ ਕਿ ਇਹ ਮੈਡਮ ਨੇ ਜਿਹੜੇ ਟ੍ਰੇਨਿੰਗ ਏਡੀਸੀ ਨੇ ਪੂਜਾ ਖੇੜਕਰ ਮੈਡਮ ਜੀ ਤਾਂ ਆਪਣੀ ਆਡੀ ਚ ਆਏ ਸੀ, ਆਡੀ ਦੇ ਉੱਤੇ ਲਾਲ ਬੱਤੀ, ਉੱਤੇ ਮਹਾਰਾਸ਼ਟਰ ਸਰਕਾਰ ਦਾ ਸਟੀਕਰ ਸੀਗਾ ਜੀ, ਹੂਟਰ ਵੀ ਮੈਡਮ ਨੇ ਮਾਰਿਆ।
ਹੂੰ ਹੂੰ ਹੂੰ
ਤੇ ਉਹ ਡੀਸੀ ਨੇ ਕਿਹਾ ਕਿ ਕੀ ਕੀਤਾ ਫਿਰ ਹੁਣ ਉਹਦੇ ਨਾਲ ਤਾਂ ਕੀ ਬੋਲਣਾ ਸੀ। ਡੀਸੀ ਨੇ ਆਪਣੇ ਹਾਇਰ ਅਧਿਕਾਰੀ ਸੀ ਜਿਹੜੇ, ਉਹਨਾਂ ਨੂੰ ਸ਼ਿਕਾਇਤ ਕਰਤੀ।
ਹੂੰ
ਉਹਨਾਂ ਨੇ ਜਦੋਂ ਸ਼ਿਕਾਇਤ ਕੀਤੀ ਤੇ ਇਹ ਜਿਹੜਾ ਮੈਟਰ ਸੀ ਇੰਨਾ ਕੁ ਸੁਰਖੀ ਚ ਆ ਗਿਆ, ਉੱਥੋਂ ਦੇ ਲੋਕਲ ਪੱਤਰਕਾਰਾਂ ਨੇ ਚੱਕ ਲਿਆ ਵੀ ਜਿਹੜੀ ਟ੍ਰੇਨੀ ਆਈ ਆ ਮੈਡਮ ਇਹ ਆਈ ਆਈਏਐਸ, ਕਿ ਉਹਨੇ ਐਦਾਂ ਕੀਤਾ ਤੇ ਉਹਦੀ ਸ਼ਿਕਾਇਤ ਡੀਸੀ ਨੇ ਉੱਤੇ ਕਰਤੀ।
ਹੂੰ ਜੀ ਹੂੰ
ਤੇ ਹੁਣ ਤੁਹਾਨੂੰ ਪਤਾ ਖੁਰਾਫਾਤੀ ਪੱਤਰਕਾਰ ਤਾਂ ਹੁੰਦੇ ਹੀ ਨੇ, ਹਨਾ। ਤੇ ਉਹ ਕਹਿੰਦੇ ਵੀ ਚਲੋ ਦੇਖੀਏ ਤਾਂ ਸਹੀ ਕਿਹੜੀ ਬੀਬੀ ਆ ਇਹ ਪੂਜਾ ਖੇੜਕਰ, ਵੀ ਇਹਦਾ ਬੈਕਗ੍ਰਾਉਂਡ ਫਰੋਲੀਏ ਆਪਾਂ, ਵਰਤੇ ਪਰ ਕੇ ਫਰੋਲਦੇ ਆਂ ਇਹਦੇ ਵਰਕੇ।
ਹੂੰ ਹੂੰ ਵਾਕਿਆ ਫਰੋਲ। ਹੂੰ
ਤੇ ਜਦੋਂ ਉਹਨਾਂ ਨੇ ਵਰਕੇ ਫਰੋਲੇ, ਇਹਦਾ ਬੈਕਗ੍ਰਾਉਂਡ ਜਾਂਚਣਾ ਸ਼ੁਰੂ ਕੀਤਾ, ਇਹਨਾਂ ਨੂੰ ਪਤਾ ਲੱਗਿਆ ਕਿ ਇਹ ਦਲੀਪ ਖਾੜੇ ਖੇੜਕਰ ਦੀ ਬੇਟੀ ਆ।
ਜੀ ਖੇਡ ਕਰ। ਹੂੰ
ਹੁਣ ਦਲੀਪ ਖੇੜਕਰ ਕੌਣ ਆ? ਜਿਹਨੇ ਪਿੱਛੇ ਜੇ ਲੋਕ ਸਭਾ ਚੋਣ ਲੜੀ ਸੀ ਇੱਕ ਉਧਰੋਂ ਘਰੇਲੂ ਪਾਰਟੀ ਤੋਂ, ਇੱਕ ਲੋਕਲ ਪਾਰਟੀ ਹੈ ਮਹਾਰਾਸ਼ਟਰ ਦੀ, ਉਹ ਤੋਂ ਚੋਣ ਲੜੀ।
ਜੀ ਜੀ ਹੂੰ
ਪੋਲਿਊਸ਼ਨ ਕੰਟਰੋਲ ਬੋਰਡ ਦਾ ਰਿਟਾਇਰਡ ਅਫਸਰ ਹੈ ਇਹਦਾ ਡੈਡੀ, ਠੀਕ ਹੈ।
ਹੂੰ
ਤੇ ਉਹਦੇ 'ਚ ਹੁਣ ਕੀ ਸੀਗਾ, ਹੁਣ ਇਹ ਤਾਂ ਇੰਨੀ ਵਧੀਆ ਚੰਗੀ ਫੈਮਿਲੀ ਤੋਂ ਬਿਲੋਂਗ ਕਰਦੀ ਸੀ, ਇਹਦੇ ਅਟੈਂਪਟ ਸਾਰੇ ਹੋ ਚੁੱਕੇ ਸੀ, ਅਗਲਾ ਅਟੈਂਪਟ ਇਹਨੂੰ ਮਿਲਣਾ ਸੀ।
ਹੂੰ
ਇਸ ਕਰਕੇ ਇਹ ਇਧਰੋਂ ਸ਼ਿਫਟ ਹੋ ਕੇ ਫਿਰ ਇਹਨੇ ਸਾਰਾ ਕੁਝ ਕੀ ਕੀਤਾ, ਇਹ ਪੱਤਰਕਾਰਾਂ ਨੂੰ ਪਤਾ ਲੱਗਿਆ ਫਿਰ ਕਿ ਯਾਰ ਇਹ ਤਾਂ ਇਦਾਂ ਹੀ ਆ।
ਜੀ
ਇਹਨੇ ਕੀ ਕੀਤਾ ਫਿਰ, ਆਪਣਾ ਓ ਬੀ ਸੀ ਦਾ ਇੱਕ ਜਾਲੀ ਸਰਟੀਫਿਕੇਟ ਬਣਾ ਲਿਆ ਕਿ ਮੈਂ ਤਾਂ ਓ ਬੀ ਸੀ ਪਰਿਵਾਰ ਤੋਂ ਆ, ਬੈਕਵਰਡ ਕਲਾਸ ਹੈ ਮੇਰੀ, ਤੇ ਇੱਕ ਅੰਗਹੀਣ ਦਾ ਬਣਾ ਲਿਆ ਇਸ ਕਰਕੇ ਕਿ ਹੋਰ ਤਾਂ ਸਾਰੇ ਅੰਗ ਸਹੀ ਸਲਾਮਤ ਸੀ, ਕਿਹੜੀ ਚੀਜ਼ ਨਹੀਂ ਪਤਾ ਲੱਗਦੀ ਆਮ ਬੰਦੇ ਨੂੰ ਵੀ ਅੱਖਾਂ।
ਹੂੰ ਜੀ ਅੱਖ ਅੱਖਾਂ ਜੀ।
ਕਹਿੰਦੀ ਮੇਰੀ ਇਹ ਤਾਂ ਅੱਖਾਂ ਦੀ ਰੋਸ਼ਨੀ ਘਟਦੀ ਆ, ਮੇਰੀ ਇਹ ਪ੍ਰੋਬਲਮ ਹੈ ਜੀ, ਵੀ ਇਹਦੇ ਕਰਕੇ। ਹੁਣ ਇਹਦੇ 'ਚ ਇੱਕ ਅੰਗਹੀਣ ਦਾ ਮਿਲ ਗਿਆ, ਇੱਕ ਓ ਬੀ ਸੀ ਦਾ ਮਿਲ ਗਿਆ, ਮਿਲ ਗਈ ਤੁਹਾਨੂੰ ਛੋਟ, ਤੁਹਾਨੂੰ ਅਟੈਂਪਟ ਮਿਲ ਗਏ ਇੱਕ ਤਾਂ ਗਾਹਾਂ, ਠੀਕ ਹੈ।
ਬਿਲਕੁਲ।
ਤੇ ਇੱਕ ਇਹਨਾਂ ਦਾ ਕੋਟਾ ਵੱਖਰਾ ਹੁੰਦਾ, ਤੇ ਉਹਦੇ 'ਚ ਕਰਕੇ ਇਹ ਸਿਲੈਕਟ ਹੋ ਗਈ।
ਇਨਕਮ ਸਰਟੀਫਿਕੇਟ ਵੀ ਸੀ। ਜੀ
ਹੁਣ ਇਹਦੇ 'ਚ ਇਹ ਸੀਗਾ ਵੀ ਤੁਹਾਡੀ ਜੇ ਤੁਸੀਂ ਓ ਬੀ ਸੀ ਕਲਾਸ ਤੋਂ ਰਿਪਰੈਜ਼ੈਂਟ ਕਰਦੇ ਹੋ ਤਾਂ ਤੁਹਾਡੇ ਪਰਿਵਾਰ ਦੀ ਇਨਕਮ ਅੱਠ ਲੱਖ ਤੋਂ ਵੱਧ ਨਹੀਂ ਹੋਣੀ ਚਾਹੀਦੀ।
ਇਨਕਮ ਬਿਲਕੁਲ।
ਉਹ 'ਚ ਵੀ ਉਹਨੇ ਪਤਾ ਨਹੀਂ ਕਿਵੇਂ ਸ਼ੋ ਸ਼ੋਅ ਕੀਤਾ। ਸ਼ੋਅ ਕੀ ਕਰਨਾ ਜਦੋਂ ਸਾਰਾ ਕੁਝ ਹੀ ਬਦਲ ਲਿਆ, ਬਾਪ ਦਾ ਨਾਂ, ਮਾਂ ਦਾ ਨਾਂ, ਸਾਰਾ ਕੁਝ ਹੀ ਬਦਲਤਾ ਹਨਾ।
ਜਾਲੀ ਸਰਟੀਫਿਕੇਟ ਹੀ ਬਣਾਇਆ। ਹੂੰ ਜੀ
ਤੇ ਉਹ ਚੀਜ਼ਾਂ ਸੀ ਉਹ ਫਿਰ ਪੱਤਰਕਾਰਾਂ ਨੂੰ ਪਤਾ ਲੱਗੀਆਂ, ਤੇ ਫਿਰ ਇਸ ਦੀ ਜਿਹੜੀ ਗੱਲ ਸੀ ਉੱਤੇ ਗਈ ਹੈ, ਯੂਪੀਐਸਸੀ ਨੇ ਫਿਰ ਕਲੀਅਰ ਕੀਤਾ, ਉਹਨਾਂ ਨੇ ਆਪਣੀ ਇੱਕ ਜਾਂਚ ਕੀਤੀ।
ਹੂੰ
ਜਾਂਚ ਦੇ ਵਿੱਚ ਇਹ ਪਾਇਆ ਗਿਆ ਕਿ ਹਾਂ ਕਿ ਇਹਦੇ ਓ ਬੀ ਸੀ ਦਾ ਤੇ ਇੱਕ ਅੰਗਹੀਣ ਦਾ ਜਿਹੜੇ ਇਹਨੇ ਸਰਟੀਫਿਕੇਟ ਬਣਾਇਆ, ਬਈ ਇਹ ਤਾਂ ਜਾਲੀ ਆ।
ਜਾਲੀ ਹੈ ਜੀ,
ਇਹਨੇ ਫਿਰ ਸਾਰਾ ਆਇਆ ਕਿ ਇਹਦੇ ਸਾਰੀ ਪਹਿਚਾਣ ਆਪਣੀ ਦੇਖੋ ਗਲਤ ਕਰ ਲਈ। ਪਰ ਇਹਦੇ 'ਚ ਹੁਣ ਸਤਨਾਮ ਇਹ ਗੱਲ ਆ ਵੀ ਜਿਹੜੇ ਇਹਨੇ ਬਣਾਏ ਨੇ, ਠੀਕ ਹੈ, ਉਹ ਕਿਹੜੇ ਕਿਹੜੇ ਲੋਕਾਂ ਨੇ ਇਹਦੀ ਹੈਲਪ ਕੀਤੀ?
ਜਾਲੀ ਬਣਾ ਲਈ। ਹੈਲਪ ਤਾਂ ਕੀਤੀ ਹੈ ਕਿਸੇ ਨੇ, ਜੇ ਐਡਾ ਕਦਮ ਚੁੱਕਿਆ ਤਾਂ ਉਹ ਵੱਡੇ ਹੋਣਗੇ, ਉਹ ਵੀ ਜਿਹੜਾ ਕੰਮ ਕਰ ਗਏ ਐਡੇ, ਉਹਨਾਂ ਤੇ ਵੀ ਜਿਵੇਂ ਹੁਣ ਜਾਣਕਾਰੀ ਮਿਲ ਰਹੀ ਹੈ ਕਿ ਐਫ ਆਈ ਆਰ ਦਰਜ ਹੋ ਗਈ, ਐਫ ਆਈ ਆਰ ਉਹਨਾਂ ਤੇ ਵੀ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਐਡਾ ਕਦਮ ਚੁੱਕਿਆ ਕਿ ਸਿੱਧਾ ਹੀ ਉਹਨਾਂ ਨੂੰ ਖੇਡਣ ਦੇ ਲਈ ਮੌਕਾ ਦਿੱਤਾ ਵੀ ਹਾਂ ਤੁਸੀਂ ਖੇਡੀ ਜਾਓ, ਕੋਈ ਚੱਕਰ ਨਹੀਂ।
ਹੂੰ ਹਾਂ, ਵੀ ਖੇਡੀ ਚੱਲੋ, ਹਨਾ। ਤੇ ਉਸ ਤੋਂ ਉਲਟ ਕੀ ਆ? ਦੇਖੋ, ਆਈਏਐਸ ਜਾਂ ਡਿਪਟੀ ਕਮਿਸ਼ਨਰ ਦਾ ਜਦੋਂ ਐਗਜ਼ਾਮ ਹੁੰਦਾ ਜਾਂ ਜਿਹੜੀ ਸੇਵਾ ਇਹ ਬੜੀ ਸੱਚੀ ਸੁੱਚੀ ਜੀ ਸੇਵਾ ਹੈ ਨਾ, ਤੁਹਾਡੇ ਲਈ ਸਾਰੇ ਬਰਾਬਰ ਨੇ। ਤੁਸੀਂ ਐ ਥੋੜੀ ਕਿ ਜੇ ਤੁਸੀਂ ਡੀਸੀ ਹੋ ਤਾਂ ਤੁਸੀਂ ਥੱਲੜੇ ਵਿਚਾਰਿਆਂ ਅਧਿਕਾਰੀਆਂ ਤੇ ਰੋਅਬ ਹੀ ਮਾਰੀ ਚੱਲੋ ਹੈ ਜਾਂ ਜੁੱਤੀਆਂ ਸਾਫ਼ ਕਰੇ, ਐਦਾਂ ਥੋੜੀ ਨਾ ਹੁੰਦਾ। ਸੋ ਇਹ ਇੱਕ ਵੱਡਾ ਸਵਾਲ ਪੈਦਾ ਹੋਇਆ ਵੀ ਜਿਹੜੀ ਕੁੜੀ ਨੇ ਆਈਏਐਸ ਬਣਨ ਦੇ ਲਈ ਇੰਨਾ ਕੁਛ, ਇੰਨੀਆਂ ਧਾਂਦਲੀਆਂ ਕੀਤੀਆਂ, ਜੇ ਇਹਦਾ ਪਰਦਾਫਾਸ਼ ਨਾ ਹੁੰਦਾ, ਜੇ ਇਹ ਪੱਕੇ ਤੌਰ ਤੇ ਬਾਅਦ ਚੋਂ ਬਣ ਜਾਂਦੀ ਤਾਂ ਯਾਰ ਇਹ ਕੀ ਕਰਦੀ?
ਬਿਲਕੁਲ।
ਇਹ ਡਿਪਟੀ ਕਮਿਸ਼ਨਰ ਲੱਗ ਕੇ ਕਿਸੇ ਕੀ ਕਰਦੀ,
ਕਿੰਦਾ ਦਾ ਸੁਨੇਹਾ ਦਿੰਦੀ ਲੋਕਾਂ ਨੂੰ, ਕੀ ਕੰਮਕਾਰ ਕਰਵਾਉਂਦੀ ਉੱਥੇ।
ਕੀ ਕਰਾਉ? ਬਿਲਕੁਲ ਗੱਲ ਇਹੀ ਹੈ।
ਤੇ ਇੱਕ ਰਾਓ ਜੀ, ਇੱਥੇ ਇੱਕ ਵੱਡਾ ਦਿਲਚਸਪ ਸਵਾਲ ਇਹ ਵੀ ਹੈ ਕਿ ਯੂਪੀਐਸਸੀ 'ਚ ਤਾਂ ਉਹ ਕੱਪੜੇ ਤੱਕ ਜਿਹੜੇ ਆ ਨਾਪਦੇ ਆ ਕਿ ਕੱਪੜੇ ਤੋਂ ਹੀ ਪਹਿਚਾਣ ਲੈਂਦੇ ਆ, ਕੱਪੜੇ ਤੋਂ ਹੀ ਜੱਜਮੈਂਟ ਕਰ ਲੈਂਦੇ ਆ। ਜਦੋਂ ਜਦੋਂ ਉੱਥੇ ਜੱਜਮੈਂਟ ਹੁੰਦੀ ਆ, ਇੰਟਰਵਿਊ ਹੁੰਦੀ ਹੈ ਜੀ, ਉਹ ਤਾਂ ਕੱਪੜੇ ਤੋਂ ਹੀ ਪਹਿਚਾਣ ਲੈਂਦੇ ਆ ਵੀ ਇਹ ਲਾਇਕ ਆ ਕਿ ਨਹੀਂ।
ਹਾਂ, ਇਹ ਤੁਸੀਂ ਗੱਲ ਬਹੁਤ ਸਹੀ ਫੜੀ। ਹਾਂ ਹਾਂ, ਜਿਹੜਾ ਇੰਟਰਵਿਊ ਹੁੰਦੀ ਹੈ, ਯੈਸ, ਹਾਂ ਹਾਂ ਹਾਂ
ਪਰ ਐਡੀ ਵੱਡੀ ਜਿਹੜੀ ਆ ਇਹ ਧਾਂਦਲੀ ਹੋ ਗਈ ਉਹਨਾਂ ਦੇ ਸਾਹਮਣੇ, ਇਹ ਪਤਾ ਨਹੀਂ ਲੱਗਿਆ ਆਖਰਕਾਰ ਕਾਰਨ ਕੀ ਲੱਗ ਰਿਹਾ।
ਹੂੰ ਮੈਂ ਵੀ ਹਾਂ ਮੈਂ ਵੀ ਇਸੇ ਗੱਲੋਂ ਹੈਰਾਨ ਆ ਕਿ ਚਲੋ ਬਾਕੀ ਸਰਟੀਫਿਕੇਟ ਠੀਕ ਹੈ, ਉਹ ਕੀਤਾ, ਪਰ ਜਦੋਂ ਤੁਹਾਡੇ ਬੰਦਾ ਸਾਹਮਣੇ ਆ, ਹੁਣ ਕਹਿੰਦੇ ਕਿ ਜਿਹੜਾ ਪੈਨਲ ਹੁੰਦਾ ਯੂਪੀਐਸਸੀ ਦੀ ਇੰਟਰਵਿਊ ਦਾ ਬੜਾ ਕਮਾਲ ਦਾ ਹੁੰਦਾ, ਹੁੰਦਾ ਵੀ ਹੈ, ਕੋਈ ਸ਼ੱਕ ਨਹੀਂ।
ਹਾਲੇ ਤਾਂ ਨੀਟ ਵਾਲਾ ਮਾਮਲਾ ਜਿਹੜਾ ਉਹ ਸੁਪਰੀਮ ਕੋਰਟ 'ਚ ਵਿਚਾਰ ਅਧੀਨ ਹੈ।
ਕਹਿੰਦੇ ਕਿ ਬੰਦਾ ਨਿਚੋੜ ਲੈਂਦੇ ਨੇ, ਨਿੰਬੂ ਵਾਂਗ ਪਰਖ ਲੈਂਦੇ ਨੇ, ਫੇਰ ਉਹ ਸਿਲੈਕਟ ਕਰਦੇ ਨੇ। ਤੇ ਪੂਜਾ ਖੇਡਕਰ ਨਹੀਂ ਤੁਹਾਡੇ ਤੋਂ ਫਿਰ ਪਰਖੀ ਗਈ, ਇਹ ਨਹੀਂ ਨਿੰਬੂ ਵਾਂਗੂ ਨਿਚੋੜੀ ਗਈ, ਇਹ ਸਵਾਲ ਪੈਦਾ ਹੁੰਦਾ। ਤੇ ਫਿਰ ਕਿਹੜੇ ਉਹ ਪੈਨਲ 'ਚ ਬੰਦੇ ਸੀਗੇ ਜਿਨ੍ਹਾਂ ਨੇ ਉਸ ਵੇਲੇ ਇਹਦੀ ਇੰਟਰਵਿਊ ਲਈ, ਵੀ ਐਸੇ ਬੰਦੇ ਨੂੰ ਉਹਨਾਂ ਨੇ ਕਲੀਅਰ ਕਰਕੇ ਕੱਢਤਾ ਯਾਰ, ਕਿਉਂਕਿ ਇੰਟਰਵਿਊ ਸਭ ਤੋਂ ਟਫ ਮੰਨਿਆ ਜਾਂਦਾ।
ਬਿਲਕੁਲ ਜੀ,
ਤੁਸੀਂ ਦੂਜਾ ਤਾਂ ਲਿਖ ਲਓਗੇ, ਪੜ੍ਹ ਲਓਗੇ, ਪਰ ਇੰਟਰਵਿਊ ਤੁਹਾਨੂੰ ਪਤਾ ਹੀ ਨਹੀਂ ਕੀ ਸਵਾਲ ਪੁੱਛ ਲੈਣਾ ਉਹਨਾਂ ਨੇ, ਕੁਝ ਵੀ ਪੁੱਛ ਲੈਂਦੇ ਨੇ ਉਹ, ਉਹਦੇ 'ਚ ਹੀ ਦੇਖ ਲੈਂਦੇ ਨੇ ਕਿ ਕੀ ਆ ਬੰਦਾ ਕਿਵੇਂ ਕਰੇਗਾ ਕਿ, ਪਰ ਉਹਨਾਂ ਨੇ ਇਹ ਸਵਾਲ ਨਹੀਂ ਪੁੱਛੇ ਜਾਂ ਉਹਨਾਂ ਨੇ ਪੂਰੀ ਤਰੀਕੇ ਨਾਲ ਪਰਖਿਆ ਨਹੀਂ, ਜਾਂ ਇਹਦੀ ਸਪੋਰਟ ਹੀ ਐਡੀ ਸੀ ਕਿ ਇਹਨੇ ਉੱਥੇ ਤੱਕ ਵੀ ਕਿਤੇ ਸਿਫਾਰਿਸ਼ ਨਾ ਕਰਾ ਲਈ ਹੋਵੇ।
ਬਿਲਕੁਲ ਪਤਾ ਹੀ ਨਹੀਂ। ਹਾਂਜੀ,
ਜੇ ਸਿਫਾਰਿਸ਼ ਕਰਾ ਕੇ ਉੱਥੋਂ ਆਈ ਆ, ਫਿਰ ਬਹੁਤ ਸਵਾਲ ਖੜੇ ਹੁੰਦੇ ਨੇ ਕਿ ਯਾਰ ਜੇ ਆਈਏਐਸ ਵੀ ਐਦਾਂ ਬਣਨ ਲੱਗ ਗਏ ਸਾਡੇ ਦੇਸ਼ 'ਚ, ਫਿਰ ਰੱਬ ਰਾਖਾ ਕਿ ਫਿਰ ਦੇਖੋ ਇੱਕ ਜ਼ਿਲ੍ਹੇ ਦੇ ਲੋਕ ਕਿਹਦੇ ਤੇ ਡਿਪੈਂਡ ਹੁੰਦੇ ਨੇ? ਆਪਣੇ ਡਿਪਟੀ ਕਮਿਸ਼ਨਰ ਤੇ ਪੂਰੇ ਤਰੀਕੇ ਨਾਲ ਡਿਪੈਂਡ ਹੁੰਦੇ ਨੇ। ਡਿਪਟੀ ਕਮਿਸ਼ਨਰ ਨੇ ਉਹਨਾਂ ਦਾ ਵਿਕਾਸ ਦੇਖਣਾ, ਉਹਨਾਂ ਦੀ ਜ਼ਰੂਰਤਾਂ ਪੂਰੀਆਂ ਕਰਾਉਣੀਆਂ ਨੇ, ਸਰਕਾਰ ਤੋਂ ਲੈ ਕੇ ਚੀਜ਼ਾਂ ਉਹਨਾਂ ਨੂੰ ਦੇਣੀਆਂ ਨੇ। ਪਰ ਜੇ ਡਿਪਟੀ ਕਮਿਸ਼ਨਰ ਆਈਏਐਸ ਅਧਿਕਾਰੀ ਐਸੇ ਲੱਗਣ ਲੱਗ ਗਏ, ਫੇਰ ਸਰ ਗਿਆ ਆਪਣਾ, ਫੇਰ ਬੜਾ ਔਖਾ ਹੋ ਜਾਊਗਾ ਸਤਨਾਮ।
ਬਿਲਕੁਲ। ਰਾਓ ਜੀ, ਇੱਕ ਹੋਰ ਵੀ ਇੱਥੇ ਗੱਲ ਹੈ ਕਿ ਜਿਹੜੀ ਇਹ ਤਿਆਰੀ ਹੁੰਦੀ ਹੈ ਇਸ ਪੇਪਰ ਦੀ, ਉਹ ਜਿਵੇਂ ਸੂਈ ਦੇ ਨੱਕੇ ਵਿੱਚੋਂ ਬੰਦਾ ਨਿਕਲਦਾ ਉਵੇਂ ਉਸ ਵੱਲੋਂ ਜਿਹੜੀ ਤਿਆਰੀ ਕਰਨੀ ਪੈਂਦੀ ਹੈ ਉਮੀਦਵਾਰ ਵੱਲੋਂ। ਤਾਂ ਇੱਥੇ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਇਹਨੇ ਤਿਆਰੀ ਕਿਸ ਤਰੀਕੇ ਨਾਲ ਕਰੀ ਹੋਊਗੀ, ਜਦੋਂ ਉਹ ਐਡੀ ਗੇਮ ਲਾ ਗਈ, ਕੀ ਤਿਆਰੀ ਕਰਕੇ ਪੇਪਰ ਦਿੱਤੇ ਹੋਣਗੇ ਜਾਂ ਪੇਪਰਾਂ 'ਚ ਵੀ ਧਾਂਦਲੀ ਹੋਈ ਹੋਏਗੀ।
ਨਹੀਂ, ਤਿਆਰੀ ਤਾਂ ਦੇਖੋ ਹੋ ਜਾਂਦੀ ਹੈ ਸਤਨਾਮ, ਕਿਉਂਕਿ ਜਦੋਂ ਬਾਰ੍ਹਵੀਂ ਵਾਰ ਤੁਸੀਂ ਪੇਪਰ ਦੇ ਰਹੇ ਹੋ, ਕੋਈ ਇਮਤਿਹਾਨ ਤੁਸੀਂ ਬਾਰ੍ਹਵੀਂ ਵਾਰ ਦੇ ਰਹੇ ਹੋ ਤਾਂ ਤੁਸੀਂ ਦੇਖੋ ਕਿ ਤੁਸੀਂ ਪੜ੍ਹਦੇ ਤਾਂ ਹੈਗੇ ਹੀ ਹੋ ਨਾ। ਦੇਖੋ, ਇੱਕ ਪੜ੍ਹਨਾ ਤਾਂ ਚਲੋ ਹੈਗਾ ਸੀ, ਪਰ ਉਸ ਹਿਸਾਬ ਦੇ ਨਾਲ ਤੁਹਾਡਾ ਰੈਂਕ ਨਹੀਂ ਆ ਰਿਹਾ ਸੀ ਤੇ ਇੱਕ ਤੁਹਾਡੇ ਚਾਂਸ ਸਾਰੇ ਜਿਹੜੇ ਸੀਗੇ ਉਹ ਨਿਕਲ ਗਏ ਸੀ, ਤੁਹਾਨੂੰ ਇੱਕ ਹੋਰ ਚਾਂਸ ਚਾਹੀਦੇ ਸੀ। ਉਹਦੇ ਕਰਕੇ ਇਹ ਬੀਬੀ ਨੇ ਇਹ ਸਾਰਾ ਕੁਝ ਕੀਤਾ, ਜਾਲੀ ਸਾਰਾ ਕੁਝ ਬਣਾਇਆ ਵੀ ਮੈਨੂੰ ਇੱਕ ਹੋਰ ਚਾਂਸ ਮਿਲ ਜੇ। ਤੇ ਉਹ ਹੁਣ ਦੇਖਣਾ ਇਹ ਵੀ ਹੈ ਵੀ ਉਹਦੇ ਚ ਪੇਪਰਾਂ 'ਚ ਨੰਬਰ ਇਹਨੇ ਕਿਵੇਂ ਕੀਤੇ ਸੀ, ਉਹ ਵੀ ਚੈੱਕ ਤਾਂ ਹੋਣਗੇ ਹੀ ਨਾ ਹੁਣ। ਜਦੋਂ ਹੁਣ ਸਾਰਾ ਕੁਝ ਇਹ ਜਾਂਚ ਤੇ ਗੱਲ ਆਏ ਗਈ, ਹੁਣ ਤਾਂ ਫਿਰ A ਤੋਂ ਲੈ ਕੇ Z ਤੱਕ ਸਭ ਕੁਝ ਪਰਖਿਆ ਜਾਊ, ਸਭ ਕੁਝ ਜਾਂਚ ਦੇ ਵਿੱਚ ਆਊਗਾ। ਸੋ ਇਹ ਵੱਡਾ ਇੱਕ ਮੈਟਰ ਆ ਸਤਨਾਮ। ਇਹ ਦੇਖੋ, ਉਹਨਾਂ ਪੱਤਰਕਾਰਾਂ ਨੂੰ ਇੱਥੇ ਇਹ ਸ਼ਾਬਾਸ਼ੀ ਸਲਾਮੀ ਦੇਣੀ ਬਣਦੀ ਆ ਜਿਨ੍ਹਾਂ ਨੇ ਇਹ ਚੀਜ਼ ਕੱਢ ਲਿਆਂਦੀ। ਜੇ ਉਹ ਪੱਤਰਕਾਰ ਨੇ ਉੱਥੇ ਲੋਕਲ ਮਹਾਰਾਸ਼ਟਰ ਦੇ, ਜੇ ਉਹ ਨਾ ਲਾਉਂਦੇ ਇਹ ਖਬਰ ਜਾਂ ਉਹਦਾ ਬੈਕਗ੍ਰਾਉਂਡ ਨਾ ਫਰੋਲਦੇ, ਉਹ ਨਾ ਦੇਖਦੇ ਕਿ ਬੀਬੀ ਤਾਂ ਇਹ ਮਹਾਸ਼ੇ ਦੀ ਬੇਟੀ ਆ ਤੇ ਇਹ ਓਬੀਸੀ ਕਿੱਧਰੋਂ ਹੋ ਗਏ, ਹਾਂ,
ਰਾਓ ਜੀ, ਇੱਕ ਹੋਰ ਵੀ ਗੱਲ ਹੈ ਕਿ ਉਹਨਾਂ ਪੱਤਰਕਾਰਾਂ ਦੀ ਕੀਤੀ ਹੋਈ ਕਮਾਲ ਦਾ ਅਸਰ ਇੱਥੋਂ ਤੱਕ ਪੈ ਗਿਆ ਕਿ ਯੂਪੀਐਸਸੀ ਦੇ ਜਿਹੜੇ ਚੇਅਰਮੈਨ ਸੀ ਮਨੋਜ ਸੋਨੀ, ਉਹਨਾਂ ਨੂੰ ਪੰਜ ਸਾਲ ਪਹਿਲਾਂ ਇਸਤੀਫਾ ਦੇਣਾ ਪੈ ਗਿਆ।
ਛੱਡ ਕੇ ਭੱਜ ਗਏ। ਬਿਲਕੁਲ,
ਹਜੇ ਉਹਨਾਂ ਦਾ ਕਾਰਜਕਾਲ ਪੰਜ ਸਾਲ ਦਾ ਰਹਿ ਰਿਹਾ ਸੀ, ਉਹਨਾਂ ਨੇ ਪਹਿਲਾਂ ਹੀ ਇਸਤੀਫਾ ਦਿੱਤਾ, ਜਿਸ ਦਾ ਕਿ ਵਿਰੋਧੀ ਪਾਰਟੀਆਂ ਵੱਲੋਂ ਜਿਹੜੇ ਦੋਸ਼ ਲਗਾਏ ਜਾ ਰਹੇ ਆ ਕਿ ਵੀ ਇਹ ਮਾਮਲਾ ਜਿਹੜਾ ਜਿਹੜਾ ਦਬਾਉਣ ਦੇ ਲਈ ਇਹ ਸਭ ਕੁਝ ਹੋ ਰਿਹਾ।
ਪੰਜ ਸਾਲ ਪਿਆ ਸੀਗਾ। ਦੇਖੋ, ਇਹ ਤਾਂ ਹੁਣ ਹੋ ਹੀ ਸਕਦਾ ਹੈ ਨਾ ਕਿ ਤੁਸੀਂ ਪੰਜ ਸਾਲ ਯਾਰ ਤੁਸੀਂ ਯੂਪੀਐਸਸੀ ਦੇ ਚੇਅਰਮੈਨ ਦੀ ਕੁਰਸੀ ਤੇ ਬੈਠੇ ਹੋ, ਤੁਹਾਡੇ ਕੋਲ ਪੰਜ ਸਾਲ ਕੰਮ ਕਰਨ ਦਾ ਵਕਤ ਪਿਆ ਹੋਵੇ, ਯਾਰ ਕੌਣ ਛੱਡਦਾ?
ਬਿਲਕੁਲ
ਕਹਿੰਦੇ ਕਿ ਅਧਿਆਤਮਕਤਾ ਦੀ ਰਾਹ ਤੇ ਜਾਣਾ ਜੀ ਅਸੀਂ, ਤੇ ਇਸ ਕਰਕੇ ਅਸੀਂ ਛੱਡਤਾ। ਐਦਾਂ ਨਹੀਂ ਕੋਈ ਛੱਡਦਾ ਯਾਰ, ਕੋਈ ਬਿਰਲਾ ਹੀ ਹੁੰਦਾ। ਪਰ ਇੱਥੇ ਜਿਹੜਾ ਇਹ ਮੈਟਰ ਆ, ਇਹ ਜ਼ਰੂਰ ਇਹਦੇ ਨਾਲ ਕੁਛ ਨਾ ਕੁਛ ਜੁੜਿਆ ਹੋਇਆ। ਉਹ ਚੇਅਰਮੈਨ ਸਾਹਿਬ ਜਿਹੜੇ ਛੱਡ ਕੇ ਗਏ ਨੇ ਤੇ ਉਹਨਾਂ ਤੋਂ ਵੀ ਜਾਂਚ ਪੜਤਾਲ ਹੋਣੀ ਚਾਹੀਦੀ ਆ ਵੀ ਇਹ ਹੋਇਆ ਤਾਂ ਹੋਇਆ ਕਿਵੇਂ, ਕਿਉਂਕਿ ਇਹਦੇ ਨਾਲ ਬਾਕੀ ਡਿਪਾਰਟਮੈਂਟਾਂ ਦਾ ਅਕਸ ਤਾਂ ਖਰਾਬ ਹੋਇਆ ਹੀ ਆ, ਯੂਪੀਐਸਸੀ ਵਰਗੀ ਵੱਡੀ ਸੰਸਥਾ ਦਾ ਅਕਸ ਬਹੁਤ ਖਰਾਬ ਹੋਇਆ। ਯਕੀਨ ਕਿਵੇਂ ਕਰਨਗੇ ਹੁਣ ਜਿਹੜੇ ਅੱਗੇ ਵਿਦਿਆਰਥੀ ਬੈਠਣਗੇ? ਤੇ ਜਾਂ ਇਹ ਵੀ ਹੋ ਸਕਦਾ ਕਈ ਵਾਰ ਇਹ ਵੀ ਸੋਚ ਲੈਂਦਾ ਅਗਲਾ, ਕਹਿੰਦੇ ਕਿ ਜਿਵੇਂ ਪੂਜਾ ਕਰ ਗਈ ਬਈ ਆਪਾਂ ਵੀ ਕਰਕੇ ਦੇਖ ਲੈਂਦੇ ਆ, ਨਿਕਲ ਗਏ ਤਾਂ ਨਿਕਲ ਗਏ, ਫਸ ਗਏ ਤਾਂ ਫਿਰ ਆਪਣੇ ਕੋਲ ਚਾਰਾ ਤਾਂ ਹੈ ਹੀ ਨਹੀਂ ਸੀ ਕੋਈ।
ਵੀ ਹੋਰ ਵੀ ਜਾਣੀ ਕਿ ਹੋਰ ਵੀ ਵਧਾਵਾ ਮਿਲ ਗਿਆ।
ਹੋਰ ਵੀ ਕਰ ਸਕਦੇ, ਬਿਲਕੁਲ ਮਿਲ ਮਿਲ ਸਕਦੇ ਆ। ਜੇ ਇੱਕ ਰਸਤਾ ਮਿਲ ਜਾਂਦਾ, ਇੱਕ ਚੋਰ ਰਸਤਾ ਦਿਖਾ ਦਿੰਦਾ ਕਿ ਬਈ ਆਹ ਚੋਰ ਮੋਰੀ ਜਾ ਕੇ ਤੁਸੀਂ ਚੋਰੀ ਕਰ ਸਕਦੇ ਹੋ, ਤੇ ਉਹ ਦੂਜੇ ਚੋਰ ਵੀ ਫਿਰ ਉਸੇ ਤਰੀਕੇ ਦੇ ਰਸਤੇ ਲੱਭਦੇ ਨੇ। ਸੋ ਗੰਭੀਰ ਹੈ ਮਸਲਾ ਤੇ ਇਹਦੀ ਪੂਰੀ ਜਾਣ ਜਾਂਚ ਹੋਵੇ, ਜਾਂਚ ਪੜਤਾਲ ਕਰਕੇ ਜਿਹੜਾ ਜਿਹੜਾ ਵੀ ਦੋਸ਼ੀ ਆ ਪੂਜਾ ਦੇ ਨਾਲ, ਖੇਡਕਰ ਦੇ ਨਾਲ, ਸਾਰਿਆਂ ਤੇ ਸਖਤ ਕਾਨੂੰਨੀ ਕਾਰਵਾਈ ਹੋਵੇ ਤੇ ਫਿਰ ਅਸਲ ਗੱਲ ਬਣਦੀ ਹੈ। ਤੇ ਯੂਪੀਐਸਸੀ ਨੂੰ ਵੀ ਇਹਦੇ ਤੇ ਆਪਣਾ ਸਾਰਾ ਦੇਖਣਾ ਚਾਹੀਦਾ ਵੀ ਕਿੱਥੋਂ ਸਾਡੀ ਗਲਤੀ ਹੋਈ, ਕਿਹੜੇ ਬੰਦਿਆਂ ਤੋਂ ਗਲਤੀ ਹੋਈ ਆ, ਕਿਉਂ ਇੰਟਰਵਿਊ ਦੇ ਵਿੱਚ ਇਹਦਾ ਸਾਨੂੰ ਪਤਾ ਨਹੀਂ ਲੱਗ ਸਕਿਆ? ਇਹ ਵੱਡੇ ਸਵਾਲ ਨੇ ਤੇ ਜਾਂਚ ਸਾਰੀਆਂ ਚੀਜ਼ਾਂ ਸਾਹਮਣੇ ਆਉਣੀਆਂ ਚਾਹੀਦੀਆਂ।
ਜੀ, ਤਾਂ ਇਹ ਸੀ ਪੂਜਾ ਖੇੜਕਰ, ਜਿਸ ਨੇ ਕਿ ਵੱਡੀ ਗੇਮ ਘੁਮਾ ਕੇ ਆਈਏਐਸ ਬਣਨ ਦਾ ਸੁਪਨਾ ਦੇਖਿਆ, ਪਰ ਉਹ ਸੁਪਨਾ ਸੁਪਨਾ ਹੀ ਬਣ ਕੇ ਰਹਿ ਗਿਆ। ਤੇ ਦੂਜੀ ਗੱਲ ਕਰੀਏ ਕਿ ਇਸ ਨੇ ਜਿਹੜਾ ਆਪਣੀ ਕਿਸ਼ਤੀ ਤਾਂ ਡੁਬੋਈ, ਇੱਕ ਜਿਹੜਾ ਹੋਣਹਾਰ ਸੀ ਕੋਈ ਵਿਦਿਆਰਥੀ, ਉਸ ਦਾ ਹੱਕ ਵੀ ਕਿਤੇ ਨਾ ਕਿਤੇ ਦੱਬਿਆ ਗਿਆ, ਕਿਉਂਕਿ ਜੇਕਰ ਇਸ ਦੀ ਥਾਂ ਹੋਰ ਹੁੰਦਾ ਵਿਦਿਆਰਥੀ, ਉਹ ਸ਼ਾਇਦ ਇਹ ਪ੍ਰੀਖਿਆ ਚੰਗੇ ਤਰੀਕੇ ਨਾਲ ਪਾਸ ਕਰਕੇ ਆਪਣਾ ਚੰਗਾ ਜਿਹੜਾ ਦੇਸ਼ ਦੇ ਲਈ ਸੇਵਾ ਕਰ ਸਕਦਾ ਸੀ।